ਟੀਕੇ ਦੀ ਕਹਿੰਦੇ ਸੀ ਤੁਸੀਂ ਇਹ?
ਬਈ ਆਪ ਐਮ ਉਨੱਤੀ ਦੀ।
ਆਪ ਐਮ ਉਨੱਤੀ ਦੀ ਆ?
ਹਾਂ।
ਜਮਾ ਪ੍ਰੂਫ ਰਿਕਾਰਡ ਆਪਣਾ?
ਰਿਕਾਰਡ ਆ ਬਈ, ਸੀਮਨ ਦੇ ਸਕਦੇ।
ਠੀਕ ਆ, ਠੀਕ ਆ। ਘਰੇਲੂ ਘਰ ਆ ਦੋਸਤੋ। ਤੇ ਇਹਦੀ ਮਾਂ ਪਤਾ ਵੀ ਕਿਹੜੀ ਹੈ ਕਿ ਨਾਲ ਹੀ?
ਹਾਂ ਬਈ, ਮਾਂ ਆਖੜੀ ਇਹਦੀ।
ਇਹੀ ਹੈ। ਹਾਂਜੀ ਬਾਈ ਜੀ, Ronak-Dairy ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਬੂਟੇ ਦੇ ਘਰੋਂ ਬਣਾ ਰਹੇ ਆ। ਪਿੰਡ ਆ ਗਿਆ ਚਨਾਰਥਲ ਵੀਰੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਮੌੜ ਮੰਡੀ। ਬਿਲਕੁਲ ਇੱਕ ਘਰੇਲੂ ਘਰ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ ਆ। ਤੁਸੀਂ ਬਾਈ ਦੇ ਦੂਸਰੇ ਜਾਨਵਰ ਦੇਖ ਲਓ। ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ ਵੀ ਬਾਈ ਦੀ ਆਪਾਂ ਇੱਕ ਝੋਟੀ ਦੀ ਵੀਡੀਓ ਪਾਈ ਸੀ, ਬਹੁਤ ਚੰਗੇ ਰਿਕਾਰਡ ਦੀ ਸੀ। ਤੇ ਇੱਕ ਬਾਈ ਨੇ ਆਹ ਝੋਟੀ ਸੇਲ ਕਰਨੀ ਆ। ਆਪ ਇਹ ਵੀਰੇ ਕਿਹੜੇ ਸੀਮਨ ਦੀ ਆ ਤੇ ਬਾਕੀ ਬਾਈ ਕੀ ਇਹਦਾ ਭਾਅ ਰੱਖਦਾ, ਉਹ ਸਾਰੀ ਇਨਫੋਰਮੇਸ਼ਨ ਆਪਾਂ ਬਾਈ ਬੂਟੇ ਤੋਂ ਲਵਾਂਗੇ। ਵੀਡੀਓ ਦੀ ਵੀਰੇ ਤਰੀਕ ਆਪਾਂ ਤੁਹਾਨੂੰ ਦੱਸਤੀ ਇੱਕੀ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ। ਆਜੋ ਆਪਾਂ ਮਾਲਕਾਂ ਨਾਲ ਗੱਲਬਾਤ ਕਰਦੇ ਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਪਿੰਡ ਵੀਰੇ ਆਪਣਾ ਚਨਾਰਥਲ, ਨਾਲ ਨਾਲ ਕਿਹੜੇ ਪਿੰਡ ਰਹਿ ਗਏ?
ਬਈ ਨਾਲ ਇਧਰਲੇ ਪਾਸੇ ਮਾਨਕਖਾਨਾ, ਇਧਰਲੇ ਪਾਸੇ ਗਹਿਰੀ, ਇਧਰਲੇ ਪਾਸੇ ਮੈਦਰਖਾਨਾ ਐਮਐਲਏ ਪਿੰਡ ਪਿੰਡ ਬਠਿੰਡਾ ਰੋਡ ਦੇ ਉੱਤੇ ਆ।
ਹੂੰ, ਠੀਕ ਆ। ਤਿੰਨੇ ਪਿੰਡਾਂ ਦੇ ਵਿਚਾਲੇ ਆਪਣਾ ਪਿੰਡ ਆ ਗਿਆ। ਮੌੜ ਮੰਡੀ ਤੋਂ ਤਕਰੀਬਨ ਰਹਿ ਗਿਆ ਦਸ ਹੈ ਚੌਦਾਂ।
ਚੌਦਾਂ ਕਿਲੋਮੀਟਰ, ਚੌਦਾਂ ਕਿਲੋਮੀਟਰ ਬਠਿੰਡਾ ਰੋਡ ਦੇ ਉੱਤੇ ਆ।
ਠੀਕ ਆ। ਅ ਬੂਟੇ ਬਾਈ ਕਿੰਨਵਾਂ ਸੂਆ ਸੂੰਦੀ ਆ ਇਹ?
ਪਹਿਲੇ ਸੂਏ ਸੂ ਬਈ।
ਭਲੂਣ ਆ, ਪਹਿਲਾ ਸੂਆ ਸੂੰਦੀ ਆ।
ਹਾਂ
ਆਪ ਕਿਹੜੇ ਟੀਕੇ ਦੀ ਕਹਿੰਦੇ ਸੀ ਤੁਸੀਂ ਇਹ?
ਬਈ ਆਪ ਐਮ ਉਨੱਤੀ ਦੀ।
ਆਪ ਐਮ ਉਨੱਤੀ ਦੀ ਆ?
ਹਾਂ।
ਜਮਾ ਪ੍ਰੂਫ ਰਿਕਾਰਡ ਆਪਣਾ?
ਰਿਕਾਰਡ ਆ ਬਈ, ਸੀਮਨ ਦੇ ਸਕਦੇ।
ਠੀਕ ਆ, ਠੀਕ ਆ। ਘਰੇਲੂ ਘਰ ਆ ਦੋਸਤੋ। ਤੇ ਇਹਦੀ ਮਾਂ ਪਤਾ ਵੀ ਕਿਹੜੀ ਹੈ ਕਿ ਨਾਲ ਹੀ?
ਹਾਂ ਬਈ, ਮਾਂ ਆਖੜੀ ਇਹਦੀ।
ਇਹੀ ਹੈ? ਅੱਛਾ, ਇਹਦੀ ਮਾਂ ਬਈ ਝੋਟੀ ਦੀ ਆਖੜੀ ਹੈ।
ਹਾਂ, ਇਹਦੀ ਮਾਂ।
ਕਿੰਨੇ ਕੁ ਦੁੱਧ ਵਾਲੀ ਹੈ ਇਹ ਆਪ?
ਇਹਦੇ ਪਹਿਲੇ ਵੀ ਸੋਲਾਂ ਲੀਟਰ ਆ, ਇਸ ਟਾਈਮ ਹੁਣ ਦੇ ਰਹੀ ਹੈ, ਚੋ ਸਕਦਾ ਬੰਦਾ, ਸੂਈ ਹੋਈ ਹੈ।
ਅੱਛਾ, ਠੀਕ ਆ, ਠੀਕ ਆ। ਬਾਕੀ ਆ ਆਪਾਂ ਜਿਹੜੀ ਝੋਟੀ ਸੇਲ ਕਰਨੀ ਹੈ ਐਮ ਉਨੱਤੀ ਦੀ, ਇਹ ਆਪ ਆ ਗਈ। ਗੱਬਣ ਦਾ ਉਹ ਸਿੱਕਾ ਜਿਹਾ ਗੁੰਮ ਹੋ ਗਿਆ ਫਿਰ?
ਹਾਂ ਬਈ, ਸਿਰਫ ਗੱਬਣਾ ਹੈ ਨਹੀਂ ਪ੍ਰੂਫ ਯਾਰ ਕੋਈ।
ਅੱਛਾ,
ਹਾਂ, ਉਹ ਸਿੱਕਾ ਕਮਾ ਲਿਆ ਉਹਦੇ, ਚੱਕਿਆ ਚੱਕਿਆ ਤਾਂ ਸੀ ਪਰ ਸਾਹਮਣੇ ਨਹੀਂ।
ਹਾਂ ਠੀਕ ਆ, ਚੱਲ ਕੋਈ ਨਹੀਂ, ਕੋਈ ਨਹੀਂ। ਗੱਬਣ ਵੀ ਹੈ ਸੀਮਨ ਤੋਂ ਚੰਗੇ ਤੋਂ।
ਹਾਂ, ਪੱਕੀ ਇਹਦੇ ਨਾਲ ਸੀਮਨ ਤੋਂ ਆ, ਇਹੀ ਗੱਲ ਨਹੀਂ ਕੋਈ ਕੱਚੀ ਬਿੱਲੇ ਗੱਲ ਨਹੀਂ, ਸਾਰਾ ਨਸਲ ਤੇ ਕੰਮ ਕਰਦੇ ਆਪਾਂ।
ਹਾਂ ਹਨਾ ਪੁੱਤ। ਬਾਕੀ ਇਹ ਮੁੰਡੇ ਨੂੰ ਬਹੁਤ ਸ਼ੌਂਕ ਆ, ਉਹਦੇ ਵੀ ਵੀਡੀਓ ਚ ਨਾਲ ਨਾਲ ਰਿਹਾ ਆਪਦੀ ਝੋਟੀ ਦੇ। ਤੇ ਉਮਰ ਕਿੰਨੀ ਕੁ ਹੋ ਗਈ ਕਾਲੇ ਵੀਰੇ ਇਹਦੇ? ਹਾਂ ਬੂਟੇ।
ਔਰ ਬਈ ਇਹਦੀ ਮੰਨ ਕੇ ਸਾਢੇ ਕੁ ਤਿੰਨ ਸਾਲ ਦੀ ਸੂਪੂ।
ਠੀਕ ਆ, ਸਾਢੇ ਕੁ ਤਿੰਨ ਸਾਲਾਂ ਦੀ।
ਹਾਂ,
ਤੇ ਪਹਿਲਾਂ ਵਾਲੀ ਝੋਟੀ ਬਹੁਤ ਖਰੀ ਚੰਗੀ ਨਿਕਲੀ ਹਨਾ?
ਪਹਿਲਾਂ ਬਈ ਬਹੁਤ ਤਗੜਾ ਰਿਕਾਰਡ ਆ ਝੋਟੀ ਦਾ, ਫੋਨ ਆਉਂਦਾ ਬੰਦੇ ਦਾ, ਅਹ ਇੱਧਰ ਮ- ਅੰਮ੍ਰਿਤਸਰ ਦੇ ਕੇ ਬੰਦੇ ਲੈ ਕੇ ਗਏ ਆ, ਫੋਨ ਆਉਂਦਾ।
ਹਾਂ ਹਾਂ ਵੀ ਹਾਂ, ਬਹੁਤ ਚੰਗੀ ਨਿਕਲੀ।
ਬਹੁਤ ਚੰਗੀ ਝੋਟੀ ਵੀ, ਉਹ ਝੋਟੀ ਦੇ ਦੁਬਾਰੇ ਵੀ ਲਵਾਂਗੇ।
ਹਾਂ ਚੱਲ ਇਹਨੂੰ ਖੋਲ ਲੈ ਵੀਰੇ, ਆਪਾਂ ਤੋੜ ਕੇ ਦਿਖਾ ਦਿੰਨੇ ਆ ਹਨਾ।
ਠੀਕ ਹੈ ਬਈ।
ਐਮ ਉਨੱਤੀ ਦੀ ਦੋਸਤੋ ਇਹ ਆਪ ਆ, ਬਿਲਕੁਲ ਇੱਕ ਘਰੇਲੂ ਘਰ ਦੇ ਵਿੱਚ ਚਨਾਰਥਲ ਪਿੰਡ ਆ। ਸੋ ਬਾਈ ਕੀ ਭਾਅ ਰੱਖਦਾ ਉਹ ਆਪਾਂ ਤੁਹਾਨੂੰ ਲਾਸਟ ਤੇ ਉਹ ਕਰ ਦਿੰਨੇ ਆ। ਇੱਕ ਵਾਰੀ ਤੁਹਾਨੂੰ ਤੋੜ ਕੇ ਝੋਟੀ ਚੈੱਕ ਕਰਾ ਦਈਏ। ਪਿੰਡ ਚਨਾਰਥਲ ਆ, ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ ਬੂਟੇ ਦਾ। ਹਾਂ ਇੱਥੇ ਹੀ ਗੇੜਾ ਜਿਹਾ ਦਵਾਲਾ ਬਾਈ। ਬਾਕੀ ਦੋਸਤੋ ਆ ਤੁਸੀਂ ਚੈੱਕ ਕਰੋ, ਝੋਟੀ ਨੂੰ ਥਣ ਲੇਵਾ ਬਹੁਤ ਸੋਹਣਾ ਲੱਗਿਆ ਹੈਗਾ। ਦਿਨ ਵੀਰੇ ਕਿੰਨੇ ਪਏ ਆ ਇਹਦੇ ਸੂਣ ਦੇ?
ਹਫ਼ਤਾ ਰਹਿ ਗਿਆ ਜੀ।
ਇੱਕ ਹਫ਼ਤਾ ਤਕਰੀਬਨ ਹਜੇ ਪਿਆ ਪੂਰੇ ਦਿਨ ਹੋਣ ਚ।
ਹਾਂਜੀ, ਪੂਰੇ ਦਿਨ ਹੁਣ ਚ।
ਠੀਕ ਆ। ਮੁੱਠੀ ਵਾਲੇ ਚਵਾਈ ਵਾਲੇ ਬਹੁਤ ਸੋਹਣੇ ਝੋਟੀ ਨੂੰ ਥਣ ਆ ਦੋਸਤੋ। ਬਿਲਕੁਲ ਇੱਕ ਘਰੇਲੂ ਘਰ ਚ ਚੰਗੇ ਰਿਕਾਰਡ ਦੀ ਝੋਟੀ ਦੀ ਮਾਂ ਵੀ ਵੀਰ ਦੇ ਕੋਲੇ ਖੜੀ ਆ। ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਲੈ ਕਰਮ ਵਾਲੀ ਦਾ ਹਵਾਨਾ ਚੈੱਕ ਕਰੋ ਵੀਰੇ, ਬਹੁਤ ਸੋਹਣਾ ਚਵਾਈ ਵਾਲਾ ਥਣ ਆ। ਆਹ ਦੇਖੋ ਦੋਸਤੋ, ਲੇਵੇ ਦੀ ਚੈੱਕ ਕਰੋ, ਤੇ ਕੀ ਭਾਰੂ ਬੂਟੇ ਵੀਰੇ ਫਿਰ ਇਹਦਾ?
ਇਹਦਾ ਭਾਈ ਭਾਅ ਕਰਾਂਗੇ ਇੱਕ ਲੱਖ ਸੱਠ ਹਜ਼ਾਰ।
ਇੱਕ ਲੱਖ ਸੱਠ ਹਜ਼ਾਰ ਰੁਪਈਆ।
ਹਾਂਜੀ।
ਠੀਕ ਆ, ਇੱਕ ਲੱਖ ਤੇ ਸੱਠ ਹਜ਼ਾਰ ਦੋਸਤੋ ਬਾਈ ਨੇ ਡਿਮਾਂਡ ਰੱਖੀ ਆ। ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਮੌੜ ਮੰਡੀ ਤੋਂ ਚੌਦਾਂ ਕੁ ਕਿਲੋਮੀਟਰ ਤੇ ਮੈਸਰਖਾਨੇ ਪਿੰਡ ਦੇ ਬਿਲਕੁਲ ਨਾਲ ਦੋਸਤੋ, ਬਿਲਕੁਲ ਇੱਕ ਘਰੇਲੂ ਘਰ ਚੋਂ। ਸੋ ਜਿਹੜੇ ਵੀ ਮੇਰੇ ਭਰਾ ਨੂੰ ਪਸੰਦ ਆਊ, ਕਰ ਲਿਓ ਵੀਰੇ ਸੰਪਰਕ। ਇੱਕ ਸੱਠ ਡਿਮਾਂਡ ਆ। ਵੀਡੀਓ ਦੇਖਣ ਲਈ ਬਾਈ ਜੀ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ।